ਕਿਹੜਾ?
ਕਿਹੜਾ?
ਰੱਖੜੀ।
ਰੱਖੜੀ ਜੇ ਕਿਤੇ ਪਤਾ ਲੱਗ ਗਿਆ ਨਾ ਤੇਰੀ ਦਾਦੀ ਨੂੰ ਤੇ ਉਹਨੇ ਮੇਰੇ ਜੁੰਡੇ ਫੋੜ ਦੇਣੇ ਈ ਓ।
ਹੂੰ।
ਸੁਣ ਗਿਆ ਵਾ?
ਜੁੰਡੇ ਕੀ ਹੁੰਦੇ ਆ?
ਆਹ ਜਿਹੜੇ ਕਰੇਲੇ।
ਨਹੀਂ ਪੜਦੇ।
ਤੇ ਤੂੰ ਜ਼ਰੂਰੀ ਬੰਨਣੀ ਆ? ਤੇਰੇ ਪਾਪਾ ਨੇ ਵੀ ਲਿ- ਲੈ ਆਂਦੀ ਆ, ਤੈਨੂੰ ਮੈਂ ਦੇ ਦਿੰਨੀ ਆ। ਤੇ ਪਰ ਤੇਰੇ ਪਾਪਾ ਨੇ ਵੀ ਕਿਹਾ ਜੇ ਦਾਦੀ ਨੇ ਗਾਲਾਂ ਕੱਢੀਆਂ ਨਾ ਤੇ ਵੇਖਿਓ ਫਿਰ ਉਹਨੇ ਉਹਨੇ ਆਖਿਆ ਮੈਂ ਕਿਸੇ ਗੱਲ 'ਚ ਨੀ ਗਾ ਆਉਣਾ।
ਹੂੰ।
ਠੀਕ ਆ?
ਹੂੰ।
ਚੱਲ ਮੈਂ ਤੈਨੂੰ ਵਿਖਾਉਣੀ ਆ। ਆਵੇ ਸੋਹਣੀ ਆ।
ਹਾਂ।
ਲਾਈਟ ਵੀ ਜਗਦੀ ਵਿੱਚ ਆਵੇ ਇੱਧਰੋਂ। ਤੇ ਠੀਕ ਆ, ਇਦਾਂ ਦੀ ਮੰਗਦਾ ਸੀ ਨਾ?
ਹਾਂ।
ਤੇ ਹੁਣ ਬੰਨਣੀ ਕਿਹੜੇ ਵੇਲੇ ਆ?
ਭਲਾ ਨਹੀਂ ਰਾਤ ਵੇਲੇ।
ਰਾਤ ਵੇਲੇ ਨਹੀਂ ਬੰਨੀ ਦੀ ਹੁੰਦੀ।
ਤੇ ਮੈਂ ਜਦੋਂ ਜਦੋਂ ਹੁਣ ਉਹਨੇ ਆਉਣਾ ਹੀ ਆ ਉਦੋਂ ਬੰਨ ਦੂੰ।
ਤੇ ਆ ਕੀ ਕੀਤਾ ਹੱਥਾਂ ਤੇ?
ਵੈਸੇ।
ਤੇ ਉਹ ਹੁਣ ਉਹ ਇੰਜ ਕਰ ਵੀ ਤੂੰ ਹੁਣ ਹੌਲੀ ਜੀ, ਬੀਬੀ ਨੂੰ ਪਤਾ ਨਾ ਲੱਗ ਜੇ ਦਾਦੀ ਨੂੰ, ਤੇ ਬਾਹਰ ਚੱਲ ਜਾ, ਉਹ ਐ ਵੇਲੇ ਖੇਡਣ ਆਉਂਦਾ ਬਾਹਰ।
ਹੂੰ। ਮੈਨੂੰ ਭਲਾ ਭਲਾ ਨਹੀਂ ਕਿੱਦਾਂ ਆਉਣਾ, ਸਾਰਿਆਂ ਦੇ ਸਾਹਮਣੇ ਉੱਚੀ ਉੱਚੀ ਰੌਲਾ ਪਾ ਕੇ ਜਾਣਾ।
ਹਾਂ। ਹੂੰ। ਚਪੇੜ ਖਾਏਂਗੀ। ਨਹੀਂ, ਤੂੰ ਇਦਾਂ ਕਰੀ, ਇਹਨੂੰ ਨਾ ਲੁਕਾ ਕੇ ਲੈ ਜੀ ਏਦਾਂ ਹੱਥ ਦੇ ਵਿੱਚ ਏਦਾਂ ਕਰਕੇ।
ਮੈਨੂੰ ਭਲਾ ਕੰਜ।
ਹੂੰ। ਨਹੀਂ, ਏਦਾਂ ਨਹੀਂ, ਤੂੰ ਲੁਕਾ ਕੇ ਲੈ ਜੀ।
ਕਿੱਦਾਂ ਫਿਰ? ਮੁੱਠੀ ਚ ਇੰਜ ਬੰਦ ਕਰਕੇ।
ਹਾਂ, ਤੇ ਉਹ ਜੋ ਉਹਨੂੰ ਫਿਰ ਏਦਾਂ ਚੋਰੀ ਜਿਹੀ ਆਵਾਜ਼ ਮਾਰ ਕੇ, ਉਹਦੇ ਲਾਗੇ ਮੰਮਾ ਪਾਪਾ ਦਾਦੀ ਕੋਈ ਨਾ ਹੋਵੇ ਵੀ, ਠੀਕ ਆ?
ਹੂੰ।
ਤੇ ਉਹਨੂੰ ਬੰਨ੍ਹਦੀ ਰੱਖੜੀ। ਹਾਂ, ਚੱਲ ਜਾ ਹੁਣ ਬਾਹਰ, ਧਿਆਨ ਰੱਖ।
ਕਿਹਦਾ?
ਵੀਰੇ ਦਾ। ਵੇਖ ਕਿੱਡੀ ਖੁਸ਼ ਵਾ ਅੱਜ, ਦੱਸ ਵਿਚਾਰੀ ਨੂੰ ਰੱਖੜੀ ਮਿਲੀ ਆ।
ਤੇ ਨਾਲੇ ਅੰਮਾ ਸਬਜ਼ੀ ਕਿਹੜੀ ਬਣਾਈ?
ਹੂੰ। ਸਬਜ਼ੀ ਤੇ ਆਲੂ ਫੇਵਰੇਟ।
ਮੈਂ ਨੀ ਮੰਗਾਣੀ।
ਕੀ ਖਾਣਾ ਵਾ?
ਪਨੀਰ।
ਚਲ ਬਣਾ ਦਿੰਨੇ ਆ।
ਬਾਏ।
ਬਾਏ। ਅੱਜ ਤੇ ਨਾ ਰੂਪ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂਗਾ। ਅੱਜ ਵਿਚਾਰੇ ਨੇ ਪਹਿਲੀ ਵਾਰੀ ਰੱਖੜੀ ਬੰਨਣੀ ਆ, ਕਿੰਨੀ ਖੁਸ਼ ਵਾ। ਚੱਲ ਇਹ ਵੀ ਚੁੱਪ ਕਰਕੇ ਕਿਸੇ ਨੂੰ ਪਤਾ ਨਾ ਨਾ ਲੱਗੇ ਵੀ ਇਹਨੇ ਰੱਖੜੀ ਬੰਨ੍ਹਤੀ ਆ, ਫੇਰ ਵਾ। ਵੇਖੋ ਹੁਣ ਕੀ ਬਣਦਾ ਵਾ। ਆਏ ਕਿਤੇ ਇਹਦੀ ਦਾਦੀ ਨਾ ਕਿਤੇ ਸਾਹਮਣੇ ਹੋਵੇ, ਤੇ ਨਾਲੇ ਮਨਜੋਤ ਵੀ ਨਾ ਚੁੱਪ ਕਰਕੇ ਰੱਖੜੀ ਬਣਾ ਕੇ ਤੇ ਆਪਣੇ ਘਰ ਚਲ ਜੇ, ਨਾ ਹੀ ਉਹਦੀ ਮੰਮੀ ਨੂੰ ਪਤਾ ਲੱਗੇ ਤੇ ਨਾ ਕਲੇਸ਼ ਹੋਵੇ। ਜੇ ਕਿਤੇ ਉਹਦੇ ਘਰ ਪਤਾ ਲੱਗ ਗਿਆ ਨਾ, ਕਲੇਸ਼ ਫੇਰ ਹੋਣਾ ਵਾ। ਚੱਲ ਉਹਦੇ ਜੋਗਾ ਵੇਖਾਂ, ਦੁੱਧ ਕੁ- ਫੜਾ ਕੇ ਤੇ ਪਨੀਰ ਬਣਾਵਾਂ।
ਹਾਏ, ਵੀਰ ਜੀ ਕਿਤੇ ਦਿਖਾਈ ਨਹੀਂ ਦੇਣ ਤੇ ਆਵਾਜ਼ ਮਾਰਦੀ ਆ, ਵੀਰ ਜੀ, ਵੀਰ ਜੀ, ਵੀਰ ਜੀ। ਹਾਂ। ਰੱਖੜੀ।
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਟਿਊਸ਼ਨ ਤੇ ਕਿਉਂ ਨਹੀਂ ਅੱਜ ਆਏ? ਮੈਂ ਆਪਣੇ ਮੈਂ ਜੀ ਵੇਖ ਲੈ, ਮੈਂ ਨਾਲ ਕਿੰਨੀ ਸੋਹਣੀ ਰੱਖੜੀ ਲਿਆਂਦੀ, ਨਾਲੇ ਲਾਈਟਾਂ ਵਾਲੀ।
ਉਤਰਾ ਹੀ। ਤੇ ਹੌਲੀ ਨਹੀਂ ਬੋਲ ਸਕਦੀ? ਜੇ ਮੇਰੀ ਮੰਮੀ ਸੁਣ ਲੈਂਦੀ ਫਿਰ?
ਨਹੀਂ ਸੌਂਦੇ।
ਨਹੀਂ ਸੁਣਦੇ ਕੀ?
ਹੌਲੀ ਹੀ।
ਹੌਲੀ ਹੀ, ਇੱਥੇ ਕਿੰਨੀ ਉੱਚੀ ਉੱਚੀ ਆਵਾਜ਼ਾਂ ਮਾਰਨ ਡਈ ਸੀ।
ਮੈਂ ਥੋੜੀ ਨਾ ਮਾਰਿਆ।
ਚੱਲ ਬੱਸ ਕਰ ਹੁਣ, ਮੈਂ ਘਰੇ ਜਾਵਾਂ।
ਤੇ ਪਹਿਲਾਂ ਤੁਸੀਂ ਮੈਨੂੰ ਆ ਇੱਕ ਗੱਲ ਦੱਸੋ, ਦੱਸ ਤੁਸੀਂ ਟਿਊਸ਼ਨ ਕਿਉਂ ਨਹੀਂ ਆਏ ਸੀ ਅੱਜ?
ਹਾਂ। ਅੱਜ ਮੈਂ ਛੁੱਟੀ ਮਾਰੀ।
ਕਿਉਂ?
ਤੈਨੂੰ ਕੀ, ਤੂੰ ਮੇਰੀ ਸਕੀ ਭੈਣ ਥੋੜੀ ਨਾ ਵਾ, ਕੀ ਆਰਡਰ ਮਾਰੀ ਆਂਡੀ ਆ?
ਤੇ ਵੀਰ ਜੀ ਉਤਰਾ ਵੀ ਪੁੱਛਣਾ ਚਾਹੀਦਾ।
ਕੀ ਪੁੱਛਣਾ ਚਾਹੀਦਾ ਵਾ?
ਮੈਂ ਸਗੋਂ ਤੁਹਾਡੀ ਵੇਟ ਕਰਦੀ ਰਹੀ, ਟਿਊਸ਼ਨ ਤੇ ਆਉਣਾ, ਟਿਊਸ਼ਨ ਤੇ ਆਉਣਾ, ਤੇ ਨਾਲੇ ਤੇ ਮੈਂ ਪਾਪਾ ਮੈਂ ਤੁਹਾਨੂੰ ਦੱਸਣਾ ਸੀ ਪਾਪਾ ਰੱਖੜੀ ਲੈ ਆਏ ਆ।
ਤੇ ਨਾ ਵੇਟ ਕਰਦੀ।
ਤੇ ਨਾਲੇ ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਮੈਂ ਟਿਊਸ਼ਨ ਤੇ ਸੀ ਨਾ ਥੱਲੇ ਅੰਨੀ ਵੇਟ ਕੀਤੀ, ਤੁਸੀਂ ਤੇ ਮਾਸਾ ਮੋਟਾ ਧਿਆਨ ਵੀ ਨੀ ਦਿੱਤਾ, ਘਰੇ ਵੜੇ ਰਹੇ ਆ।
ਤੇ ਫਿਰ ਕੀ ਹੋ ਗਿਆ, ਮੇਰੀ ਮਰਜ਼ੀ। ਤੂੰ ਨਾ ਵੇਟ ਕਰਦੀ।
ਚਾਹੋ ਤੁਹਾਡੇ ਚਾਹੋ ਤੁਹਾਡੇ ਨਾਲ ਇੱਕ ਸਵਾਲ ਪੁੱਛਣਾ ਨਾ, ਉਲਟੇ ਸਿੱਧੇ ਕਰਦੇ ਜਾਓ ਹੁਣ ਇੱਥੋਂ। ਇੱਕ ਸਵਾਲ ਕਰ ਲਈਏ ਨਾ, ਉਹਦਾ ਜਵਾਬ ਹੀ ਉਲਟਾ ਦੇਣਾ, ਸਿੱਧਾ ਕਿਸੇ ਕੋਲ ਧਿਆਨ ਹੀ ਨਾ ਜਾਂਦਾ। ਮਾੜਾ ਕਿਤੇ ਉੱਤੇ ਬੰਬ ਸੁੱਟ ਦੇਣਾ, ਮੈਂ ਰੱਖੜੀ ਬੰਨੀ ਸੀ, ਕਿੱਡਾ ਔਖਾ ਇੰਜ ਵਹਿ ਕੇ ਗਿਆ ਵਾ। ਨਾਲੇ ਮੰਮੀ ਨੂੰ ਪਤਾ ਚੱਲਾ, ਜੀ ਕਰਦਾ ਤੇ ਛੱਡ ਹੀ ਦੇਵਾਂ। ਉਤਰਾ ਮੇਰੇ ਨਾਲ ਦੋ ਦੋ ਆਡੇ ਅੱਡ ਅੱਡ ਮਾਰਦਾ ਵਾ, ਨਾਲੇ ਮੇਰੀ ਟਿਊਸ਼ਨ ਤੇ ਵੇਟ ਕੀਤੀ, ਉਹਦਾ ਨਹੀਂ ਪਤਾ। ਮੈਂ ਬਸ ਭੱਜ ਕੇ ਰੱਖੜੀ ਬੰਨ੍ਹਤੀ ਆ, ਬਸ ਅਸੀਂ ਤੁਰ ਪਏ ਆ। ਉਹਨੂੰ ਪਤਾ ਨੀ ਲਾ ਲਈ ਆ ਕੀ ਕਰ ਲਿਆ ਵਾ, ਉਹ ਘਰੇ ਚੱਲਦਾ ਤੁਰਿਆ ਜਾਣ ਡਿਆ ਵਾ। ਹੁਣ ਨਾ ਕੋਈ ਧਿਆਨ ਆ, ਜੇ ਬੰਨਤੀ ਬਸ ਸਹੀ ਬੰਨਤੀ ਤੇ ਹੁਣ ਚੱਲ ਹੀ ਜਾਣਾ ਵਾ, ਕੋਈ ਬਹਾਨਾ ਨਹੀਂ ਆ ਹੁਣ।
ਦੱਸ ਕਿੰਨੀ ਸਵਾਦ ਆਲੂ ਬੜੀਆਂ ਬਣੀਆਂ ਵਾ। ਆ ਕੀ ਆ ਜੀ? ਮੈਨੂੰ ਪਨੀਰ ਚਾਹੀਦਾ ਵਾ।
ਠੱਪਾ।
ਲੈ ਆ ਗਿਆ ਰੱਖੜੀ ਬੰਨ੍ਹ ਕੇ।
ਹਾਂਜੀ, ਰੱਖੜੀ ਕੀ ਬੰਨਣੀ, ਉੱਤੋਂ ਸੌ ਸੌ ਘੜੂਸਾ ਮਾਰਦੀਆਂ ਉਹਨੇ ਵੀਰੇ ਨੇ।
ਕਿੰਨੇ? ਕਿਉਂ?
ਭਲਾ ਨੀ ਮੈਂ ਮਾਰ ਜਿਹਾ ਪੁੱਛਿਆ ਕਿ ਤੂੰ ਅੱਜ ਟਿਊਸ਼ਨ ਤੇ ਕਿਉਂ ਨਹੀਂ ਆਇਆ?
ਹੂੰ। ਹਾਂ।
ਆਂਦਾ ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ, ਮੈਂ ਛੁੱਟੀ ਕਰਾਂ, ਤੈਨੂੰ ਕੀ?
ਹਾਂ।
ਤੇ ਬਾਅਦ ਚ ਮੈਂ ਪੁੱਛਿਆ ਤੇਰੀ ਮੈਂ ਇੰਨਾ ਚਿਰ ਵੇਟ ਕਰਦੀ ਰਹੀ, ਉਹ ਆਂਦਾ ਤੂੰ ਵੇਟ ਨਾ ਕਰਦੀ।
ਹੂੰ। ਚੱਲ ਕੋਈ ਨੀ।
ਉੱਤੋਂ ਸੌ ਸੌ ਘੜੂਸਾ ਮਾਰ ਕੇ ਗਿਆ।
ਚੱਲ ਕੋਈ ਨੀ ਵੀਰੇ, ਏਦਾਂ ਹੀ ਕਰਦੇ ਹੁੰਦੇ ਆ। ਚੱਲ ਜਾ, ਜਾ ਕੇ ਪੜ੍ਹ ਆਪਣਾ ਪੇਪਰ।
ਤੇ ਨਾਲੇ ਆਂਦਾ ਸੱਕੀ ਭੈਣ ਕੌਣ ਆ?
ਹੈਂ?
ਆਹੇ ਨਾਲੇ ਆਂਦਾ ਤੂੰ ਮੇਰੀ ਕਿਹੜੀ ਸੱਕੀ ਭੈਣ ਆ?
ਚੱਲ ਕੋਈ ਨੀ।
ਪੇਪਰ ਕਿਹੜਾ ਵਾ?
ਕੱਲ ਪੰਜਾਬੀ ਦਾ ਪੇਪਰ ਨੀ ਤੇਰਾ? ਚੱਲ ਚੱਲ ਬਣ ਜਾ।
ਕੱਲ ਰੀਜ਼ਨ ਡੇ ਆ।
ਹੁਣ ਖੁਸ਼ ਹੋਣਾ ਰੱਖੜੀ ਬੰਨ੍ਹ ਕੇ, ਦਾਦੀ ਨੂੰ ਨਾ ਪਤਾ ਲੱਗ ਜਾਏ।
ਮੈਂ ਰੋਲਾ ਪਾ ਕੇ ਆਈ ਆ।
ਚੱਲ ਜਾ ਫਿਰ, ਪੜ੍ਹ ਇੱਥੇ ਤੇਰਾ।
ਪਾਣੀ ਦਿਓ, ਨਾਲੇ ਪਨੀਰ ਬਣ ਗਿਆ।
ਲੱਗੀ ਬਣਾਉਣ।
ਮੈਂ ਰੋਟੀ ਖਾਣੀ ਆ, ਦੋ ਪਾਣੀ ਆ।
ਇੱਕ ਤੇ ਆ ਕੁੜੀ ਨਾ ਕਿਤਾਬਾਂ ਹੀ ਪਤਾ ਨਹੀਂ ਆ ਜਿਹੜੀ ਚਾਹੀਦੀ ਉਹਦੇ ਨੇ ਕੱਢਣੀ ਕੱਢਣੀ, ਜਿਹੜੀ ਨਹੀਂ ਚਾਹੀਦੀ ਉਹ ਵੀ ਇੱਥੇ ਖਲਾਰਾ ਪਾ ਛੱਡੂਗੀ।
ਕੀ ਗੱਲ ਹੀ ਰੌਲਾ ਪਾਈ ਜਾਂਦੀ ਆ?
ਰੌਲਾ ਕੀ ਪਾਉਣਾ ਵਾ? ਆ ਵੇਖੋ, ਜਿਹੜੀਆਂ ਬੁੱਕਸ ਚਾਹੀਦੀਆਂ ਉਹ ਤਾਂ ਠੀਕ ਆ, ਜਿਹੜੀਆਂ ਨਹੀਂ ਚਾਹੀਦੀਆਂ ਉਹ ਵੀ ਇੱਥੇ ਲਿਆ ਕੇ ਬੈੱਡ ਤੇ ਸੁੱਟ ਦੂਗੀ ਸਕੂਲੋਂ ਆਣ ਕੇ। ਖਲਾਰਾ ਪਾਉਣ ਨੂੰ ਤੇ ਬੜੀ ਸ਼ੇਰ ਵਾ।
ਤੋ ਰੱਖੜੀ ਬੰਨ ਆਈ ਆ?
ਆਹ ਰੱਖੜੀ ਤੇ ਕਦੇ ਦੀ ਬੰਨ ਆਈ ਆ।
ਹੂੰ।
ਆਣ ਕੇ ਡਈ ਬੜੀ ਖੁਸ਼ ਆ ਅੱਜ।
ਹੂੰ।
ਪਹਿਲਾਂ ਆਂਦਿਆਂ ਆਂਦੀ ਪਾਪਾ ਨੇ ਰੱਖੜੀ ਲਿਆਂਦੀ ਤੇ ਮੈਂ ਕਿਹਾ ਲਿਆਂਦੀ ਆ, ਤੇ ਮੁੜ ਕੇ ਬੰਨਣ ਚਲ ਗਈ। ਆਣ ਕੇ ਵੀ ਬੜੀ ਖੁਸ਼। ਮੈਂ ਕਿਹਾ ਕੀ ਹੋਇਆ? ਵੀਰਾ ਘੜੂਸਾਂ ਮਾਰਦਾ ਸੀਗਾ।
ਹੂੰ।
ਮੈਂ ਕਿਹਾ ਚੱਲ ਕੋਈ ਨੀ, ਵੀਰਾ ਏਦਾਂ ਹੀ ਕਰਦੇ ਹੁੰਦੇ ਆ। ਬੰਨ ਆਈ ਆ।
ਚੱਲ ਹੋਰ ਜਾ ਲਿਆ, ਸਬਜ਼ੀ ਕੀ ਬਣਾਈ ਆ? ਲਿਆ ਫਿਰ ਰੋਟੀ ਰਾਟੀ ਲਿਆ, ਖਾਈਏ, ਭੁੱਖ ਲੱਗੀ ਆ।
ਲਿਆ ਦਿੰਨੀ।
ਮੈਂ ਤਾਂ ਬੰਦੇ ਵੱਲੋਂ ਆਇਆ ਸਪਰੇਅ ਕਰਾਉਂਦਾ ਤੇ ਤਾਂ ਪਹਿਲਾਂ ਪਾਣੀ ਲਿਆਈ ਗਲਾਸ।
ਲਿਆ ਦਿੰਨੀ।
ਆ ਗਿਆ ਵਾਂ ਹੁਣ?
ਆ ਆ ਗਿਆ।
ਤੇ ਹੋ ਗਈ ਸਪਰੇ?
ਆ ਹੋ ਗਈ ਆ।
ਹਾਂ, ਉਹ ਵੀ ਉਹਨਾਂ ਕਰਨੀ ਆ।
ਹੂੰ। ਆਹ ਕਰਕੇ ਆਉਣ ਤੇ ਬਾਕੀ ਜੇ ਬਾਅਦ ਫੇਰ ਕਰ ਜਾਂਗੇ ਪੰਜਾਂ ਚੌਂ ਦਿਨਾਂ ਨੂੰ।
ਹਾਂ, ਤੇ ਉਹ ਕਹੇ ਨਾਲ ਲੈ ਆਵੀਂ ਕਿਸੇ ਨੂੰ ਤੇ ਆਪ ਕਰ ਲਈ।
ਉਹ ਆਪ ਇੰਨਾ ਖਪਾ ਹੁੰਦਾ ਵਾ ਮਹਾ ਤੇ ਦਵਾਈ ਦਵਾਈ ਲਿਆਂਦੀ ਤੇ ਇੰਨਾ ਖਪਾ ਨਹੀਂ ਹੁੰਦਾ।
ਤੇ ਪੁੱਤ ਚਲੋ ਜੀ ਆਪਣਾ ਸਰਫਾ ਕਰਕੇ ਹੀ ਆ ਨਾ।
ਗਰਮੀ ਬੜੀ ਆ। ਤੇ ਸਰਫੇ ਨੂੰ ਹੁਣ ਬਿਮਾਰ ਹੋਣਾ ਵਾ, ਉਹਨੇ ਬਾਅਦ ਉੱਤੇ ਲੱਗ ਜਾਂਦੇ ਆ।
ਚੱਲ ਅੱਛਾ, ਮਰਜ਼ੀ ਤੇਰੀ।
ਆਹ
ਰੂਪਾ,
ਹਾਂ, ਆ ਜਾ ਪੁੱਤ, ਕੀ ਗੱਲ ਵਾ?
ਆ ਲੈ ਫੜ, ਮੈਨੂੰ ਨੀ ਚਾਹੀਦੀ ਤੇਰੀ ਰੱਖੜੀ। ਮੇਰੀ ਮੰਮੀ ਨੇ ਮੈਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ, ਕੋਈ ਹਿਸਾਬ ਨਹੀਂ। ਤੇ ਮੇਰੀ ਮੰਮੀ ਆਖਣ ਡਈ ਵੀ ਜਿਸ ਤਰ੍ਹਾਂ ਉਹ ਰੱਖੜੀ ਬੰਨ ਕੇ ਆਈ ਤੇ ਉਸ ਤਰ੍ਹਾਂ ਅਹ, ਉਹਨਾਂ ਘਰ ਦੇ ਕੇ ਆ।
ਵੀਰੇ, ਤੂੰ ਪਹਿਲਾਂ ਆਪ ਹੀ ਕਿਹਾ ਸੀ ਨਾ ਮੇਰੇ ਰੱਖੜੀ ਬੰਨ। ਮੈਂ
ਤੇ ਤੂੰ ਮੈਨੂੰ ਉੱਥੇ ਆਖ ਹੱਥ ਜੋੜੇ ਮੇਰੇ ਅੱਗੇ ਤੇ ਫੇਰ ਮੈਂ ਕਿਹਾ ਸੀ।
ਮੈਂ
ਨਾਲੇ ਮੇਰੀ ਮੰਮੀ ਆਖਣ ਡਈ ਤੇਰੇ ਨਾਲ ਕੂਣਾ ਨਹੀਂ ਆ।
ਮੈਂ
ਮੈਨੂੰ ਮੰਮਾ ਨੇ ਪਤਾ ਕਿੰਨਾ ਕੁੱਟਿਆ ਸੀ।
ਮੈਂ ਤੇਰੇ ਗਾੜੀ ਕੋਈ ਹੱਥ ਨਹੀਂ ਜੋੜੇ।
ਨਹੀਂ ਜੋੜੇ ਉਦਣ, ਤੈਨੂੰ ਪਤਾ ਮੈਂ ਕਿੰਨਾ ਕੁੱਟਿਆ ਮੰਮੀ ਨੇ ਕੁੱਟ ਕੁੱਟ।
ਪੁੱਤ ਗੱਲ ਕੀ ਹੋਈ ਆ, ਦੱਸੋ ਤੇ ਸਹੀ। ਕੀ ਗੱਲ ਹੋਈ ਆ?
ਆ ਵੇਖ, ਸਭ ਤੋਂ ਪਹਿਲਾਂ ਮੈਂ ਇੱਥੇ ਆ ਖੇਡਣ ਡਈ ਸੀ ਹਨਾ, ਤੇ ਇਹਨੇ ਮੈਨੂੰ ਕਿਹਾ ਸੀ ਵੀ ਮੈਂ ਨਾ ਰੱਖੜੀ ਬੰਨ੍ਹਨੀ ਆ।
ਹਾਂ।
ਮੈਂ ਆਖਿਆ ਨਹੀਂ, ਮੇਰੀ ਮੰਮੀ ਨੇ ਗੁੱਸੇ ਬੜਾ ਹੋਣਾ ਤੇ ਰਹਿਣ ਦੇ, ਉਸ ਤਰ੍ਹਾਂ ਆਪਾਂ ਖੇਡ ਲਿਆ ਕਰਾਂਗੇ। ਆਖਣ ਡਈ ਅੱਗੇ ਇਹਨੇ ਹੱਥ ਜੋੜ ਲਏ ਤੇ ਫਿਰ ਮ- ਮੈਂ ਆਖਿਆ ਚੱਲ ਬਣਵਾ ਲਾਂਗੇ ਰੱਖੜੀ ਵਾਲੇ ਦਿਨ। ਫਿਰ ਮੈਂ ਇਸ ਤਰ੍ਹਾਂ ਕ- ਅਗਲੇ ਦਿਨ ਆਇਆ ਆ, ਮੈਨੂੰ ਰੱਖੜੀ ਬੰਨ੍ਹਤੀ। ਫਿਰ ਜਦੋਂ ਮੈਂ ਘਰੇ ਗਿਆ ਸੀ ਨਾ, ਮੰਮੀ ਨੇ ਮੈਨੂੰ ਇੰਨਾ ਕੁੱਟਿਆ ਤੇ ਆਖਣ ਡਈ ਜਿਸ ਤਰ੍ਹਾਂ ਰੱਖੜੀ ਬੰਨੀ ਉਸ ਤਰ੍ਹਾਂ ਉਹਨਾਂ ਘਰੇ ਸੁੱਟ ਗਿਆ।
ਚੱਲ ਪੁੱਤ, ਰੱਖੜੀ ਬੱਧੀ ਸੀ ਤਾਂ ਕੀ ਆ?
ਮੇਰੀ ਮੰਮਾ ਗੁੱਸੇ ਹੋਣ ਡਈ, ਮੈਂ ਤੇ ਕੁੱਖ ਵੀ ਨਹੀਂ ਸੀ ਕਿਹਾ ਸਗੋਂ।
ਚੱਲ ਮਨਾ ਰੋਟੀ ਫੜਾ ਹੀ ਦਵਾਂ। ਹਾਏ ਹਾਏ, ਮਨਜੋਤ ਨੂੰ ਕੀ ਹੋ ਗਿਆ ਵਾ?
ਲੈ ਪੈ ਗਿਆ ਈ ਕਲੇਸ਼। ਦੱਸ ਰੱਖੜੀ ਸੀਗੀ ਇਹ ਕੀ ਸੀਗਾ, ਰੱਖੜੀ 'ਚ ਕੀ ਵੜਿਆ ਸੀਗਾ? ਜੇ ਬੰਨ੍ਹ ਹੀ ਦਿੱਤੀ ਕੁੜੀ ਨੇ, ਦੱਸ ਮਾਂ ਇਹਦੀ ਨੂੰ ਕੀ ਲੜ ਗਈਆਂ ਮਿਰਚਾਂ।
ਮੈਂ ਚੱਲੀ ਬਾਹਰ।
ਕੀ ਗੱਲ ਪੁੱਤ?
ਨਾ ਤੇ ਕੀ ਕਰਨ ਨੂੰ, ਕੌਣ ਰੱਖੜੀ ਬ- ਬ- ਸੁੱਟ ਗਿਆ? ਕੀ ਕੀ ਹੋਇਆ ਵਾ?
ਉਹ ਹੁਣ ਆ ਕੀ ਆਂਦੀ ਮੈਂ ਰੱਖੜੀ ਬੰਨਣੀ ਮਨਜੋਤ ਦੇ, ਤੇ ਉਹ ਮੈਂ ਲਿਆਣ ਕੇ ਦੇਤੀ ਤੇ ਉਹ ਬੱਧੀ ਤੇ ਉਹ ਅਹ, ਸੁੱਟ ਗਿਆ। ਉਹਦੀ ਮਾਂ ਨੇ ਨਹੀਂ ਆਂਦੀ ਮੈਂ ਬੰਨਣ ਦੇਣੀ।
ਆਂਢ ਗੁਆਂਢ ਤੇ ਤੁਹਾਡੇ ਨਾਲ ਕੂਕੇ ਨਹੀਂ ਰਾਜੀ ਤੇ ਤੁਸੀਂ ਕਿਉਂ ਰੱਖੜੀਆਂ ਬੰਨ੍ਹਦੇ ਫਿਰਦੇ ਹੋ, ਹੈਂ?
ਤੇ ਹੁਣ ਉਹ ਨਿਆਣੀ ਆ, ਨਿਆਣੀ ਨੂੰ ਕੀ ਆਖੇ ਬੰਦਾ ਦੱਸ।
ਤੇ ਮੈਨੂੰ ਤੇ ਪੁੱਛ ਲਿਆ ਕਰੋ, ਮੈਂ ਤੁਹਾਨੂੰ ਦੱਸਾਂ।
ਅਸੀਂ ਆਂਢ ਗੁਆਂਢ ਨੂੰ ਕੀ ਆਨੇ ਦੱਸ।
ਹੈਂ? ਤੇ ਉਹ
ਨਹੀਂ, ਅਸੀਂ ਉਹਨੂੰ ਮੁੰਡੇ ਨੂੰ ਕੀ ਕਹਿਤਾ? ਇੱਕ ਰੱਖੜੀ ਆ, ਜੇ ਬੰਨ੍ਹ ਹੀ ਦਿੱਤੀ ਤੇ ਰੱਖੜੀ 'ਚ ਕੀ ਵੜ ਗਿਆ ਸੀਗਾ?
ਤੇ ਉਹ ਸੁੱਟ ਗਿਆ ਤੁਹਾਡੇ ਘਰ।
ਉਹ ਚੱਲ ਕੋਈ ਨਹੀਂ ਮਾਤਾ, ਤਾਂ ਕੀ ਹੋ ਗਿਆ ਸੁੱਟ ਗਿਆ ਤੇ।
ਹੈਂ? ਬੱਤੀ ਬੱਤੀ ਉਹਨਾਂ ਗੱਲਾਂ ਕੀਤੀਆਂ ਵਾਂ।
ਗੱਲਾਂ ਲੋਕੀ ਇਦਾਂ ਹੀ ਕਰਦੇ ਹੁੰਦੇ ਆ। ਜੇ ਉਹਨੇ ਭੈਣ ਸਮਝ ਕੇ, ਭਰਾ ਸਮਝ ਕੇ ਜੇ ਬਣਾ ਹੀ ਲਈ ਆ ਤੇ ਕੀ ਗੱਲ ਹੋ ਗਈ? ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਵੀ ਵਾਲ ਪਾਉਣਾ ਹੋਵੇ ਤੇ ਹੈ ਵੀ ਬੜਾ, ਨਹੀਂ ਪਾਉਣਾ ਤੇ ਕੋਈ ਵੀ ਨਹੀਂਗਾ। ਉਂਝ ਹੀ ਜਾਣ ਬੁੱਝ ਕੇ ਉਹਦੀ ਮਾਂ ਤੇ ਆਫਰ ਹੀ ਰਹਿੰਦੀ ਆ। ਉਹਦੀ ਮਾਂ ਤੇ ਜਾਣ ਬੁੱਝ ਕੇ ਸਾਡੀ ਕੁੜੀ ਨੂੰ ਵੇਖ ਕੇ ਨਹੀਂ ਰਾਜੀ ਹੈਗੀ।
ਤੇ ਉਹਨਾਂ ਉਹਨਾਂ ਹੀ ਫਿਰ ਕਪੱਤ ਪਾਇਆ ਸਾਡੇ ਘਰ। ਉਹਨੇ ਮੁੰਡਾ ਤੇ ਸਾਡੇ ਘਰ ਘੱਲਿਆ ਨਹੀਂ ਕਦੀ, ਹੈਂ? ਤੇ ਉਹ ਇਸ ਤਰ੍ਹਾਂ ਵੀ ਕੂ ਕੇ ਰਾਜੀ ਨਹੀਂ ਤੇ ਆਫਰੀ ਫਿਰਦੀ ਰਹਿੰਦੀ ਉਹ, ਹੈਂ?
ਉਹ ਮਾਤਾ ਤਾਂ ਕੀ ਹੋ ਗਿਆ ਤੇ ਕ- ਕੀ ਐਵੇਂ ਹੁਣ ਆਪਣੇ ਘਰ ਤੂੰ ਕਾਹਦਾ ਰੌਲਾ ਡਵੇ ਪਾਉਣ?
ਮੈਂ ਕਾਹਦਾ ਰੌਲਾ ਪਾਉਣਾ ਪੁੱਤ, ਮੈਨੂੰ ਚੰਗਾ ਨਹੀਂ ਲੱਗਦਾ ਇਹੋ ਜਿਹਾ ਕੰਮ।
ਉਹ ਹੁਣ ਨਿਆਣੀ ਆਖਣ ਡਈ ਤੇ ਉਹਨੂੰ ਕੀ, ਨਿਆਣੀ ਨੂੰ ਕੀ ਆਂਦੇ?
ਹੈਂ? ਤੇ ਉਹਨਾਂ ਦੀ ਸੋਚ ਵਾ ਨਾ ਫਿਰ।
ਆਹ ਤਾਂ ਸੋਚ ਆ ਹੁਣ ਜਿੱਦਾਂ ਦੀ ਕਿਸੇ ਦੀ ਸੋਚ ਉਦਾਂ ਤੇ ਰਹਿਣ ਦੇ।
ਨਹੀਂ, ਜੇ ਮੈਂ ਤੈਨੂੰ ਸਿਆਣਿਆਂ ਦੇ ਖੜਿਆ ਸੀ ਤੇ ਮੈਂ ਕੋਈ ਮਾੜਾ ਕੰਮ ਤੇ ਨਹੀਂ ਕੀਤਾ, ਤੇ ਤੁਹਾਂ ਤੇ ਮੇਰੇ ਤੇ ਵਿਰੋਧ ਹੋ ਗਏ ਵੀ ਖਰਿਆ ਇਹ ਦੋਖਣ ਹੋ ਗਈ ਆ, ਹੁਣ ਬਣਾ ਲਾ ਰੱਖੜੀਆਂ ਲੋਕਾਂ ਨੂੰ।
ਲੈ ਦੱਸ ਮਾਤਾ, ਹੁਣ ਰੱਖੜੀ ਦਾ ਤਿਉਹਾਰ ਆਇਆ ਮੁੰਡੇ
ਉਹ ਮਾਤਾ ਇਹਦੇ ਵਿੱਚ ਫਿਰ ਸਿਆਣੇ ਸੁਣੇ ਤੇ ਕੀ ਗੱਲ ਆ ਗਈ ਦੱਸ।
ਇਹਨੂੰ ਇਹੋ ਵਾ ਵੀ ਉਹ ਫੇਰ ਜਾਵੇ ਮੇਰੇ ਨਾਲ।
ਮੈਂ ਨਹੀਂ ਆਂਦੀ ਧੀਏ ਜਾਓ, ਹੱਥ ਜੋੜਦੀ ਮੈਂ ਤੁਹਾਡੇ ਗਾੜੀ, ਮੈਨੂੰ ਛੱਡੋ ਜਿੱਦਾਂ ਵੀ ਆਇਆ।
ਅਸੀਂ ਤੇ ਹੁਣ ਕੋਈ ਗੱਲ ਹੀ ਨਹੀਂ ਸ਼ੁਰੂ ਕੀਤੀ, ਗੱਲ ਤੇ ਤੂੰ ਸ਼ੁਰੂ ਕੀਤੀ ਆ।
ਮੈਂ ਕਾਹਦੀ ਸ਼ੁਰੂ ਕੀਤੀ? ਉਹ ਤੇ ਅਹ, ਰੱਖੜੀ ਸੁੱਟ ਗਏ ਇੱਥੇ, ਹੈਂ?
ਐਸੇ ਗੱਲੋਂ ਅਸੀਂ ਤੈਨੂੰ ਨਹੀਂ ਦੱਸਿਆ ਪਹਿਲਾਂ, ਜੇ ਤੈਨੂੰ ਦੱਸਦੇ ਤੂੰ ਬੰਨਣ ਹੀ ਨਹੀਂ ਸੀ ਦੇਣੀ।
ਤੇ ਬੰਨੀ ਫੇ ਕਾਹਦੀ? ਉਹ ਸੁੱਟ ਗਈਆਂ, ਬੰਨੀ ਕਾਹਦੀ ਫਿਰ?
ਚੱਲ ਉਹ ਫਿਰ ਉਹਨਾਂ ਦੀ ਸੋਚ, ਨਹੀਂ ਬੰਨੀ ਤੇ ਉਹਨਾਂ ਦਾ ਦਿਮਾਗ ਵਾ, ਜਿੰਨਾ ਕਿਸੇ ਦਾ ਦਿਮਾਗ ਉਹਨੇ ਓਨਾ ਕੀ ਵਰਤਣਾ ਹੁੰਦਾ।
ਉਹ ਕੀ ਹੁਣ ਫੇਰ ਤੁਸੀਂ ਐਵੇਂ ਰੌ- ਰੌਲਾ ਫੇਰ ਆਪਣਾ ਪਾਉਣ ਡੈ ਪਏ ਹੋ ਤੁਸੀਂ। ਜੇ ਉਹ ਉਹ ਆ- ਉਹ ਨੀ ਚੁੱਪ ਕਰਦੇ, ਤੁਸੀਂ ਚੁੱਪ ਕਰ ਜਾ।
ਨਹੀਂ, ਜੇ ਉਹਨੇ ਰੱਖੜੀ ਸੁੱਟ ਹੀ ਦਿੱਤੀ, ਕੁੜੀ ਵੇਖ ਕਿੱਦਾਂ ਰੋਣ ਡਈ ਆ ਅੰਦਰ।
ਨਹੀਂ, ਉਹ ਤਾਂ ਤੁਹਾਨੂੰ ਵੇਖ ਕੇ ਰਾਜੀ ਨਹੀਂ, ਹੈਂ? ਤੇ ਤੁਸੀਂ ਰੱਖੜੀਆਂ ਬੰਨ੍ਹਦੇ ਫਿਰਦੇ ਹੋ, ਹੈਂ? ਮੈਨੂੰ ਪੁੱਛ ਲਿਆ ਕਰੋ, ਮੈਂ ਮੈਂ ਤੇ ਘਰ ਚੋਂ ਹੀ ਨਹੀਂ, ਮੈਂ ਤੇ ਕਿਸੇ ਕੰਮ 'ਚ ਹੀ ਨਹੀਂ।
ਅਸੀਂ ਨਹੀਂ, ਅਸੀਂ ਉਹਨਾਂ ਦਾ ਕੀ ਵਿਗਾੜ ਲਿਆ?
ਉਹ ਤੂੰ ਨੀ ਚੁੱਪ ਕੀਤਾ ਜਾਂਦਾ ਤੇਰੇ ਕੋ।
ਵਿਗਾੜਿਆ ਤੇ ਨਹੀਂ, ਪਰ ਉਹਨਾਂ ਦੇ ਮਨ 'ਚ ਤੇ ਹੈਗਾ ਨਾ ਵਿਗਾੜਿਆ।
ਉਹ ਚੱਲ ਮਾਤਾ ਜੇ ਸੁੱਟ ਗਏ ਤਾਂ ਕੀ ਹੋ ਗਿਆ, ਚੱਲ ਜੇ ਜੇ ਉਹਨਾਂ ਦੇ ਮਨ ਦੇ ਵਿੱਚ ਸੋਚ ਹੋਰ ਹੋ ਗਈ, ਸਾਨੂੰ ਉੱਥੇ ਕੀ।
ਚੱਲ ਜੋ ਕਰਨਾ ਕਰੀ ਜਾਓ, ਮਰਜ਼ੀ ਤੁਹਾਡੀ।
ਨਹੀਂ, ਮੈਂ ਤੈਨੂੰ ਆਖਿਆ ਸੀ ਨਾ।
ਨਹੀਂ, ਆਖਿਆ ਤੇ ਤੁਸੀਂ ਹੈਗਾ ਸੀਗਾ, ਹੁਣ ਕੁੜੀ ਦਾ ਵੀ ਤਾਂ ਦਿਲ ਰੱਖਣਾ ਸੀਗਾ ਕਿ ਨਹੀਂ ਰੱਖਣਾ ਸੀਗਾ?
ਜੇ ਮੈਂ ਤੈਨੂੰ ਆਖਿਆ ਕੁੜੀ ਨੂੰ ਕਿਹਾ ਮੇਰੇ ਬੰਨ ਦੀ ਤਾਂ ਆ ਗਈ।
ਫੇਰ ਵੀ ਪਿਓ ਤੇ ਭਰਾ ਦਾ ਬੜਾ ਆਪਣਾ ਹੁੰਦਾ ਵਾ ਵੀ ਭੈਣਾਂ ਆਪਣੇ ਭਰਾਵਾਂ ਦੇ ਬੰਨਣ ਵੀ, ਜੋ ਰਿਵਾਜ ਵਾ ਉਹੀ ਕਰਨਾ ਸੀਗਾ। ਇਹ ਰਿਵਾਜ ਪਿਓਾਂ ਤੇ ਕਿਉਂ ਨਾ ਚੱਲਿਆ ਫਿਰ?
ਤੇ ਹੁਣ ਤੇ ਹੁਣ ਆ ਵੇਖ ਲਾ, ਹੁਣ ਉਹ ਉਹ ਪੈਰਾਂ ਸੁੱਟ ਗਈ ਕਿ ਨਹੀਂ?
ਚੱਲ ਕੋਈ ਨੀ, ਇਹ ਹੁਣ ਉਹਦਾ ਮਾਂ ਉਹਦੀ ਨੇ ਕੁੱਟਿਆ, ਇਹਦੇ ਵਿੱਚ ਮੁੰਡੇ ਦਾ ਵੀ ਕੀ ਕਸੂਰ ਵਾ ਫਿਰ?
ਤੇ ਮੇਰੇ ਕੋਲ ਤੁਸੀਂ ਓਹਲੇ ਰੱਖਦੇ ਜੇ ਹੈਂ ਹਰ ਗੱਲਾਂ ਦੇ ਹੈਂ। ਮੈਨੂੰ ਤਾਂ ਤੁਹਾਂ ਮਿਥਿਆ ਹੀ ਨਹੀਂ ਵੀ ਘਰ ਦੀ ਇਹ ਹੈਗੀ ਐ ਵੀ।
ਫੇਰ ਮੁੜ ਮੁੜ ਲੜਾਈ ਨੂੰ ਆਵਾਜ਼ਾਂ ਮਾਰਨ ਡਈ, ਮੁੜ ਮੁੜ ਆਉਂਦੀ।
ਹੈਂ
ਉਹ ਜਾ ਤੂੰ ਹੀ ਉੱਠ ਕੇ ਜਾ ਜਾ ਆਪਣਾ ਆਪਣਾ ਜਾ ਕੇ ਜਾ ਕੋਈ ਰੋਟੀ ਰਾਟੀ ਲਿਆ, ਭੁੱਖ ਲੱਗੀ ਆ।
ਮੈਂ ਤੁਹਾਨੂੰ ਕੀ ਆਨੀ ਆ।
ਚੱਲ ਬਾਬਾ, ਅਸੀਂ ਆਨੇ ਆ।